ਦੋਸਤੋ, ਅੱਜ ਦੀ ਰਾਤ ਬਹੁਤ ਭਾਰੀ ਹੈ। ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ, ਜਦੋਂ ਤੁਸੀਂ ਇਕੱਲੇ ਹੁੰਦੇ ਹੋ ਤਾਂ ਕੋਈ ਤੁਹਾਡੇ ਸਾਹਾਂ ਦੀ ਗਿਣਤੀ ਕਰ ਰਿਹਾ ਹੁੰਦਾ ਹੈ? ਅਸੀਂ ਸਭ ਨੇ ਸੁਣਿਆ ਹੈ ਕਿ ਇਨਸਾਨ ਮਰ ਕੇ ਮਿੱਟੀ ਹੋ ਜਾਂਦਾ ਹੈ, ਪਰ ਚੀਨ ਦੇ Antung ਵਿੱਚ ਮਿੱਟੀ ਨੇ ਮੁਰਦਿਆਂ ਨੂੰ ਖਾਣ ਤੋਂ ਇਨਕਾਰ ਕਰ ਦਿੱਤਾ। ਸਾਲ 1904 ਵਿੱਚ ਜਦੋਂ ਰੇਲਵੇ ਦੀ ਖੁਦਾਈ ਹੋਈ ਤਾਂ ਉੱਥੇ 13 ਤਾਬੂਤ ਮਿਲੇ, ਪਰ ਉਹ ਤਾਬੂਤ ਲੱਕੜ ਦੇ ਨਹੀਂ ਸਨ, ਉਹ ਇਨਸਾਨੀ ਹੱਡੀਆਂ ਅਤੇ ਪਾਰੇ ਨਾਲ ਲਿਪੇ ਹੋਏ ਸਨ। ਜਦੋਂ ਪਹਿਲਾ ਤਾਬੂਤ ਖੁੱਲ੍ਹਿਆ ਤਾਂ ਉੱਥੇ ਮੌਜੂਦ ਹਰ ਸ਼ਖਸ ਦੀ ਰੂਹ ਕੰਬ ਗਈ। ਅੰਦਰ ਪਈ ਲਾਸ਼ ਦੇ ਬੁੱਲ੍ਹ ਹਜੇ ਵੀ ਗੁਲਾਬੀ ਸਨ, ਜਿਵੇਂ ਉਹ ਹੁਣੇ ਕੁਝ ਬੋਲਣ ਵਾਲੀ ਹੋਵੇ। ਅੱਜ ਅਸੀਂ ਉਸ ਅਣਸੁਣੇ ਗੁਨਾਹ ਦੀ ਗੱਲ ਕਰਾਂਗੇ ਜਿਸ ਨੇ ਇਹਨਾਂ ਲੋਕਾਂ ਨੂੰ ਅਮਰਤਾ ਦੇ ਨਰਕ ਵਿੱਚ ਕੈਦ ਕਰ ਦਿੱਤਾ। ਆਪਣੀਆਂ ਅੱਖਾਂ ਸਕਰੀਨ ਤੇ ਰੱਖਣਾ, ਕਿਉਂਕਿ ਅੱਜ ਰਾਤ ਮੌਤ ਤੁਹਾਡੇ ਬਹੁਤ ਕਰੀਬ ਹੈ। ਖੁਦਾਈ ਦੌਰਾਨ ਮਜ਼ਦੂਰਾਂ ਨੇ ਨੋਟ ਕੀਤਾ ਕਿ ਉੱਥੇ 13 ਤਾਬੂਤ ਹਨ, ਪਰ ਨਕਸ਼ੇ ਮੁਤਾਬਕ ਉੱਥੇ ਸਿਰਫ 12 ਹੋਣੇ ਚਾਹੀਦੇ ਸਨ। ਉਹ 13ਵਾਂ ਤਾਬੂਤ ਕਿਸ ਦਾ ਸੀ, ਉਸ 'ਤੇ ਕੋਈ ਨਾਮ ਨਹੀਂ ਸੀ, ਸਿਰਫ ਇੱਕ ਚੇਤਾਵਨੀ ਲਿਖੀ ਹੋਈ ਸੀ: ਜੋ ਮੈਨੂੰ ਜਗਾਏਗਾ, ਉਹ ਮੇਰੀ ਜਗ੍ਹਾ ਲਏਗਾ। ਅਗਲੀ ਸਵੇਰ ਜਦੋਂ ਅਧਿਕਾਰੀ ਉੱਥੇ ਪਹੁੰਚੇ ਤਾਂ ਉਹ 13ਵਾਂ ਤਾਬੂਤ ਖੁੱਲ੍ਹਾ ਸੀ ਅਤੇ ਅੰਦਰੋਂ ਲਾਸ਼ ਗਾਇਬ ਸੀ। ਪਰ ਸਭ ਤੋਂ ਅਜੀਬ ਗੱਲ ਕੀ ਸੀ? ਗੁਫਾ ਦੇ ਅੰਦਰੋਂ ਬਾਹਰ ਜਾਣ ਦੇ ਪੈਰਾਂ ਦੇ ਨਿਸ਼ਾਨ ਨਹੀਂ ਸਨ, ਬਲਕਿ ਘਸੀਟਣ ਦੇ ਨਿਸ਼ਾਨ ਸਨ, ਜਿਵੇਂ ਕੋਈ ਚੀਜ਼ ਆਪਣਾ ਅੱਧਾ ਮਰਿਆ ਸਰੀਰ ਖਿੱਚ ਕੇ ਬਾਹਰ ਨਿਕਲੀ ਹੋਵੇ। ਉਸ ਰਾਤ Antung ਦੇ ਪਿੰਡ ਵਿੱਚ 13 ਪਸ਼ੂ ਮਰੇ ਹੋਏ ਮਿਲੇ। ਸਾਰਿਆਂ ਦੇ ਸਰੀਰ ਵਿੱਚੋਂ ਖੂਨ ਗਾਇਬ ਸੀ। ਕੀ ਉਹ ਮੁਰਦਾ ਭੁੱਖਾ ਸੀ? ਡਾ. ਲੀ-ਜ਼ਿਆਂਗ ਨੇ ਜਦੋਂ ਇੱਕ ਮੰਮੀ ਦਾ ਪੋਸਟਮਾਰਟਮ ਸ਼ੁਰੂ ਕੀਤਾ ਤਾਂ ਉਸਨੇ ਇੱਕ ਅਜਿਹੀ ਗੱਲ ਲਿਖੀ ਜੋ ਵਿਗਿਆਨ ਦੇ ਖਿਲਾਫ਼ ਸੀ। ਉਹ ਲਿਖਦਾ ਹੈ, ਮੈਂ ਜਦੋਂ ਲਾਸ਼ ਦਾ ਦਿਲ ਬਾਹਰ ਕੱਢ ਕੇ ਮੇਜ਼ 'ਤੇ ਰੱਖਿਆ ਤਾਂ ਉਹ ਦਿਲ ਧੜਕਣ ਲੱਗ ਪਿਆ। ਉਹ ਦਿਲ ਸਦੀਆਂ ਪੁਰਾਣਾ ਸੀ, ਪਰ ਉਹ ਹਜੇ ਵੀ ਖੂਨ ਪੰਪ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਵਿਗਿਆਨੀਆਂ ਨੇ ਦੇਖਿਆ ਕਿ ਉਹਨਾਂ ਦੀਆਂ ਨਾੜਾਂ ਵਿੱਚ ਖੂਨ ਨਹੀਂ, ਸਗੋਂ ਤਰਲ ਪਾਰਾ ਵਹਿ ਰਿਹਾ ਸੀ। ਪਾਰਾ, ਜੋ ਆਮ ਇਨਸਾਨ ਨੂੰ ਮਿੰਟਾਂ ਵਿੱਚ ਮਾਰ ਦਿੰਦਾ ਹੈ, ਇਹਨਾਂ ਲਈ ਊਰਜਾ ਦਾ ਕੰਮ ਕਰ ਰਿਹਾ ਸੀ। ਉਹਨਾਂ ਦਾ ਸਰੀਰ ਇੱਕ ਮਸ਼ੀਨ ਬਣ ਚੁੱਕਾ ਸੀ। ਡਾਕਟਰਾਂ ਨੇ ਦਾਅਵਾ ਕੀਤਾ ਕਿ ਰਾਤ ਨੂੰ ਮੰਮੀਆਂ ਆਪਸ ਵਿੱਚ ਫੁਸਫੁਸਾਉਂਦੀਆਂ ਸਨ। ਉਹ ਕਿਹੜੀ ਭਾਸ਼ਾ ਸੀ? ਉਹ ਕੀ ਮੰਗ ਰਹੀਆਂ ਸਨ? ਸ਼ਾਇਦ ਰਿਹਾਈ। ਦੂਜੀ ਵਿਸ਼ਵ ਜੰਗ ਦੌਰਾਨ ਜਾਪਾਨ ਦੀ Unit731 ਨੇ ਇਹਨਾਂ ਅਮਰ ਮੁਰਦਿਆਂ 'ਤੇ ਉਹ ਜ਼ੁਲਮ ਕੀਤੇ ਜੋ ਸੋਚ ਕੇ ਵੀ ਰੂਹ ਕੰਬ ਜਾਂਦੀ ਹੈ। ਉਹਨਾਂ ਨੇ ਮੰਮੀਆਂ ਦੇ ਸਰੀਰ ਵਿੱਚ ਬਿਜਲੀ ਦੇ ਉੱਚ ਵੋਲਟੇਜ ਝਟਕੇ ਦਿੱਤੇ ਤਾਂ ਜੋ ਉਹਨਾਂ ਨੂੰ ਜੰਗ ਵਿੱਚ ਉਤਾਰਿਆ ਜਾ ਸਕੇ। ਕਹਿੰਦੇ ਨੇ ਕਿ ਇੱਕ ਪ੍ਰਯੋਗ ਦੌਰਾਨ ਇੱਕ ਮੰਮੀ ਨੇ ਇੰਨੀ ਜ਼ੋਰ ਦੀ ਚੀਕ ਮਾਰੀ ਕਿ ਲੈਬ ਦੇ ਸਾਰੇ ਕੱਚ ਦੇ ਬਰਤਨ ਟੁੱਟ ਗਏ ਅਤੇ ਉੱਥੇ ਮੌਜੂਦ ਪੰਜ ਵਿਗਿਆਨੀਆਂ ਦੇ ਕੰਨਾਂ ਵਿੱਚੋਂ ਖੂਨ ਨਿਕਲਣ ਲੱਗ ਪਿਆ। ਉਸ ਚੀਕ ਵਿੱਚ ਦਰਦ ਨਹੀਂ ਸੀ, ਉਸ ਚੀਕ ਵਿੱਚ ਨਫ਼ਰਤ ਸੀ। ਜਾਪਾਨੀਆਂ ਨੇ ਡਰ ਕੇ ਉਸ ਬੰਕਰ ਨੂੰ ਹਮੇਸ਼ਾ ਲਈ ਸੀਲ ਕਰ ਦਿੱਤਾ। ਅੱਜ ਵੀ ਉਹ ਬੰਕਰ ਚੀਨ ਦੀਆਂ ਪਹਾੜੀਆਂ ਹੇਠਾਂ ਦੱਬਿਆ ਹੋਇਆ ਹੈ, ਜਿੱਥੇ ਉਹ ਮੁਰਦੇ ਅੱਜ ਵੀ ਜਾਗ ਰਹੇ ਹਨ।
ਅਤੇ ਇੰਤਜ਼ਾਰ ਕਰ ਰਹੇ ਹਨ। ਸਾਲ 2026, ਚੀਨ ਦੇ ਡੈਡੋਂਗ ਵਿੱਚ ਅੱਜ ਵੀ ਲੋਕ ਰਾਤ ਨੂੰ ਬਾਹਰ ਨਿਕਲਣ ਤੋਂ ਡਰਦੇ ਹਨ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜੰਗਲਾਂ ਵਿੱਚ ਕਈ ਵਾਰ ਅਜਿਹੇ ਇਨਸਾਨ ਦੇਖੇ ਜਾਂਦੇ ਹਨ ਜੋ ਬਿਲਕੁਲ ਸਿੱਧੇ ਖੜ੍ਹੇ ਰਹਿੰਦੇ ਹਨ, ਘੰਟਿਆਂ ਬੱਧੀ ਬਿਨਾਂ ਪਲਕ ਝਪਕਾਏ। ਜਦੋਂ ਕੋਈ ਉਹਨਾਂ ਦੇ ਨੇੜੇ ਜਾਂਦਾ ਹੈ ਤਾਂ ਉਹ ਧੁੰਦ ਵਿੱਚ ਗਾਇਬ ਹੋ ਜਾਂਦੇ ਹਨ। ਵਿਗਿਆਨੀ ਕਹਿੰਦੇ ਹਨ ਕਿ ਇਹ ਸਭ ਮਨ ਦਾ ਵਹਿਮ ਹੈ, ਪਰ ਜੇ ਇਹ ਵਹਿਮ ਹੈ ਤਾਂ ਉਹਨਾਂ ਇਲਾਕਿਆਂ ਵਿੱਚੋਂ ਮਿਲਣ ਵਾਲੇ ਜਾਨਵਰਾਂ ਦੇ ਸਰੀਰ 'ਤੇ ਪੁਰਾਣੇ ਜ਼ਮਾਨੇ ਦੇ ਚੀਨੀ ਚਾਕੂਆਂ ਦੇ ਨਿਸ਼ਾਨ ਕਿੱਥੋਂ ਆਉਂਦੇ ਹਨ? ਕੀ ਉਹ 13ਵਾਂ ਰਾਖਾ ਅਜੇ ਵੀ ਸ਼ਿਕਾਰ ਕਰ ਰਿਹਾ ਹੈ? ਦੋਸਤੋ, Antung ਦੀ ਇਹ ਕਹਾਣੀ ਸਾਨੂੰ ਇੱਕ ਡੂੰਘਾ ਸਬਕ ਦਿੰਦੀ ਹੈ। ਮੌਤ ਇੱਕ ਇਨਾਮ ਹੈ ਜਿਸ ਨੂੰ ਅਸੀਂ ਠੁਕਰਾ ਨਹੀਂ ਸਕਦੇ। ਜਿਨ੍ਹਾਂ ਨੇ ਮੌਤ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕੀਤੀ, ਉਹ ਅੱਜ ਵੀ ਕਬਰਾਂ ਵਿੱਚ ਜਿਉਂਦੇ ਦੱਬੇ ਹੋਏ ਹਨ। ਉਹ ਸੁਣ ਸਕਦੇ ਹਨ, ਉਹ ਮਹਿਸੂਸ ਕਰ ਸਕਦੇ ਹਨ, ਪਰ ਉਹ ਹਿੱਲ ਨਹੀਂ ਸਕਦੇ। ਸੋਚੋ, 2000 ਸਾਲਾਂ ਤੱਕ ਇੱਕੋ ਹਨੇਰੇ ਕਮਰੇ ਵਿੱਚ ਕੈਦ ਰਹਿਣਾ। ਕੀ ਤੁਸੀਂ ਚਾਹੋਗੇ ਕਿ ਮੈਂ ਇਸ ਦਾ ਦੂਜਾ ਭਾਗ ਲੈ ਕੇ ਆਵਾਂ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਪਰ ਯਾਦ ਰੱਖਣਾ, ਜੇਕਰ ਅੱਜ ਰਾਤ ਨੂੰ ਤੁਹਾਨੂੰ ਲੱਗੇ ਕਿ ਕੋਈ ਤੁਹਾਡੇ ਕੰਨ ਕੋਲ ਹੌਲੀ ਜਿਹੇ ਸਾਹ ਲੈ ਰਿਹਾ ਹੈ, ਤਾਂ ਪਿੱਛੇ ਮੁੜ ਕੇ ਨਾ ਦੇਖਣਾ, ਕਿਉਂਕਿ ਸ਼ਾਇਦ Antung ਦੀਆਂ ਮੰਮੀਆਂ ਨੂੰ ਇੱਕ ਨਵਾਂ ਸਰੀਰ ਚਾਹੀਦਾ ਹੈ। ਸਤਿ ਸ਼੍ਰੀ ਅਕਾਲ।